ਜਿੰਦਾਬਾਦ! ਕਾਲੂ ਸਰਪੰਚ ਜਿੰਦਾਬਾਦ! ਕਾਲੂ ਸਰਪੰਚ ਜਿੰਦਾਬਾਦ!
ਸਾਰਿਆਂ ਨੂੰ ਨਮਸਤੇ, ਜੈ ਹਿੰਦ। ਦੇਖੋ, ਇਹ ਪੰਚਾਇਤ ਦੀ ਚੋਣਾਂ ਨੂੰ, ਸਰਪੰਚ ਸਾਹਿਬ ਖੜੇ ਨੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਪੋਰਟ ਕਰੋ। ਤੁਸੀਂ ਨਾ, ਵੋਟ ਤੁਹਾਡੀ ਆਪਣੀ ਹੈ। ਤੁਸੀਂ ਉਸ ਬੰਦੇ ਨੂੰ ਪਾਣੀ, ਤੁਸੀਂ ਆਪਣੇ ਦੇਖਣਾ ਕਿ ਕਿਹੜਾ ਬੰਦਾ ਕੰਮ ਕਰਨ ਵਾਲਾ, ਕਿਹਨੇ ਕੰਮ ਤੁਹਾਡੇ ਅੱਗੇ ਕੀਤੇ ਹੈ, ਉਹਨੂੰ ਵੋਟ ਪਾਓ। ਜਿਹੜਾ ਬੰਦਾ ਚੰਗੇ ਮਾੜੇ ਟਾਈਮ ਤੁਹਾਡੇ ਕੋਲ ਆ ਖੜਦਾ, ਆਉਂਦਾ ਜਾਂਦਾ, ਪੜ੍ਹਿਆ ਲਿਖਿਆ ਨੌਜਵਾਨ ਆ, ਵਧੀਆ ਸ਼ੌਂਕ ਦਾ ਕੰਮ ਕਰਦਾ, ਮਿਹਨਤੀ ਹੈ। ਸੋ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਤੁਹਾਡੇ ਵਧੀਆ ਕੰਮ ਹੋ ਸਕਣ। ਜੈ ਹਿੰਦ। ਨਮਸਕਾਰ।
ਸਤਿਕਾਰਯੋਗ ਸਾਹਮਣੇ ਬੈਠੇ ਇਸ ਪਿੰਡ ਦੇ ਬਜ਼ੁਰਗ ਸਾਹਿਬਾਨ, ਜਾਂ ਮਾਤਾ ਸ਼ਕਤੀ ਬੈਠੀ ਹੈ ਇੱਥੇ, ਪਿੱਛੇ ਨੌਜਵਾਨ ਖੜੇ ਨੇ। ਮੈਂ ਦੂਸਰੇ ਪਿੰਡ ਤੋਂ ਆਇਆ। ਮੇਰਾ ਆਪਣੇ ਕਾਲੂ ਭਾਜੀ ਨਾਲ ਇੱਕ ਦੋਸਤੀ ਸਮਝ ਲਓ, ਬਹੁਤ ਹੀ ਪਿਆਰ ਹੈ ਉਹਨਾਂ ਦਾ। ਤਾਂ ਮੈਂ ਅੱਜ ਇਹਨਾਂ ਵਾਸਤੇ ਆਇਆ, ਤੁਹਾਡੇ ਅੱਗੇ ਇੱਕ ਅਪੀਲ ਲੈ ਕੇ ਆਇਆ ਕਿ ਇੱਦਾਂ ਦਾ ਨੌਜਵਾਨ ਜਿਹੜਾ ਤੁਸੀਂ ਪਹਿਲੇ ਵੀ ਇਹਨਾਂ ਨੂੰ ਪੈਂਚੀ ਵਿੱਚ ਜਿਤਾਇਆ ਹੈ ਔਰ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਨੇ ਉਹ ਖੂਬ ਜਿਹੜੇ ਤੁਸੀਂ 5 ਸਾਲ ਇਹਨਾਂ ਨੂੰ ਦਿੱਤੇ ਸੀਗੇ, ਤੁਹਾਡੇ ਕਿਸੇ ਵੀ ਗੱਲ ਤੇ ਜਾਂ ਕਿਸੇ ਵੀ ਕੰਮ ਤੇ ਜੇ ਇਹਨਾਂ ਨੇ ਨਾ ਕੀਤਾ ਹੋਵੇਗਾ, ਤੁਸੀਂ ਹੱਥ ਖੜਾ ਕਰਕੇ ਦੱਸੋ। ਜਿੱਥੇ ਤੱਕ ਮੈਨੂੰ ਨੌਲੇਜ ਹੈ ਕਿ ਤੁਹਾਡੀਆਂ ਜੋ ਵੀ ਪਿੰਡ ਦੇ ਕੰਮ ਸੀਗੇ, ਇੱਕ ਮੇਨ ਕੰਮ ਸੀਗਾ ਜਿਹੜਾ ਸੜਕ ਦਾ, ਉਹ ਕਾਲੂ ਭਾਜੀ ਨੇ ਕਰਵਾਇਆ ਸੀਗਾ ਇੱਕ ਪੈਂਚ ਹੋਣ ਦੇ ਨਾਤੇ। ਦੂਸਰਾ ਜੋ ਵੀ ਤੁਹਾਡੀਆਂ ਇਹਨਾਂ ਨੇ ਜੋ ਵੀ ਪਿੰਡ ਵਿੱਚ ਕੀਤਾ, ਮੈਂ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ ਕੋਈ ਵੀ ਇਸ ਵੇਲੇ। ਇਸ ਵੇਲੇ ਤੁਹਾਡਾ ਪਿੰਡ ਦਾ ਭਾਈਚਾਰਾ ਤੁਸੀਂ ਦੇਖਣਾ, ਕਿਉਂਕਿ ਮੁੰਡੇ ਅੰਦਰ ਜਜ਼ਬਾ, ਕੰਮ ਕਰਨ ਦਾ ਜਜ਼ਬਾ ਔਰ ਅੱਗੇ ਵਧਦਾ ਜਜ਼ਬਾ, ਇਹ ਤਈਓ ਹੋ ਸਕਦਾ ਜੇ ਤੁਸੀਂ ਇਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਨਾ ਇਹਨਾਂ ਨੂੰ ਕਾਮਯਾਬ ਕਰੋ, ਕਿਉਂਕਿ ਆਹ ਬੰਦਾ ਇੱਦਾਂ ਦਾ ਕਿ ਰਾਤੀ ਸਾਨੂੰ ਵੀ ਨਹੀਂ ਸੌਣ ਦਿੰਦਾ ਹੈ ਕਿ ਇਹ ਦਿਓ ਜੀ ਮੇਰੀਆਂ ਪੈਨਸ਼ਨਾਂ, ਮੇਰਾ ਜੇ ਪਤਾ ਨਹੀਂ ਕੀ ਕੀ, ਕਿੰਨੇ ਕੰਮ ਪਿੰਡ ਦੇ। ਅਸੀਂ ਵੀ ਇਹਨਾਂ ਨੂੰ ਇਹੀ ਕਹਿੰਦੇ ਸੀਗੇ। ਮੈਂ ਫਿਰ ਤੁਹਾਡੇ ਅੱਗੇ ਬੇਨਤੀ ਕਰਦਾ, ਕੋਈ ਪੋਲੀਟੀਕਲ ਗੱਲ ਨਹੀਂ ਕਰ ਰਿਹਾ ਮੈਂ, ਪਿੰਡ ਦੀ ਗੱਲ ਕਰ ਰਿਹਾ, ਇਸ ਭਰਾ ਵਾਸਤੇ ਗੱਲ ਕਰ ਰਿਹਾ, ਕਿਉਂਕਿ ਇਹ ਮੇਰਾ ਜਿਗਰੀ ਦੋਸਤ ਹੈ। ਮੈਂ ਇਹਦੇ ਵਾਸਤੇ ਕਰ, ਇਹਦਾ ਜੋ ਕੰਮ ਕਰਨ ਦਾ ਜਜ਼ਬਾ ਹੈ, ਮੈਂ ਉਹਦੇ ਵਾਸਤੇ ਗੱਲ ਕਰ ਰਿਹਾ, ਕਿਉਂਕਿ ਇਹ ਬੰਦਾ ਇੱਕ ਦੁਕਾਨਦਾਰ ਹੋ ਕੇ ਵੀ ਲੋਕਾਂ ਦੇ ਕੰਮ, ਜਿਹੜਾ ਦੁਕਾਨ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਦੁਕਾਨ ਸੈਟਅਪ ਕਰਨੀ ਕਿੰਨੀ ਔਖਾ ਹੁੰਦਾ। ਇਹਨਾਂ ਨੇ ਆਪਣੀ ਦੁਕਾਨ ਦੀ ਪਰਵਾਹ ਨਾ ਕਰਦੇ ਹੋਏ ਪਿੰਡ ਦੇ ਲੋਕਾਂ ਵਾਸਤੇ ਪਤਾ ਨਹੀਂ ਜਿੱਥੇ ਇਹਨਾਂ ਨੂੰ ਪਿੰਡ ਦੇ ਬੰਦਿਆਂ ਨੇ ਬੋਲਿਆ, ਉੱਥੇ ਹੀ ਪਹੁੰਚੇ। ਤਾਂ ਮੇਰੀ ਤੁਹਾਡੇ ਅੱਗੇ ਸਾਰੇ, ਅੱਜ ਇਹਨਾਂ ਨੇ ਨਾਮਾਂਕਣ ਪੱਤਰ ਆਪਣਾ ਭਰਨ ਜਾਣਾ, ਵੱਧ ਤੋਂ ਵੱਧ ਜਿਹੜੇ ਵੀ ਇਹਨਾਂ ਨੂੰ ਪਿਆਰ ਕਰਦੇ, ਤਾਂ ਅੱਜ ਸੰਗਤ ਜਿਹੜੀ ਸਾਹਮਣੇ ਬੈਠੀ ਹੈ, ਇੱਥੋਂ ਹੀ ਪਤਾ ਲੱਗ ਜਾਂਦਾ। ਮੈਂ ਕਾਲੂ ਭਾ ਨੂੰ ਕਹਿ ਰਿਹਾ ਸੀ, ਮੈਂ ਕਿਹਾ ਭਾਜੀ, ਇੰਨੇ ਬੰਦੇ ਪਿੰਡ ਵਿੱਚ ਇਕੱਠੇ ਨਹੀਂ ਹੁੰਦੇ, ਖਾਸ ਕਰਕੇ ਸਰਪੰਚੀ ਦੇ ਇਲੈਕਸ਼ਨ 'ਚ, ਪਰ ਤੁਹਾਡੀ ਸਪੋਰਟ ਜਿਹੜੀ ਹੈ, ਇਹਦੇ ਵਾਸਤੇ ਅੱਜ ਇਹ ਪਤਾ ਲੱਗਿਆ, ਅੱਜ ਵਿਨਰ ਹੀ ਕਰਦਾ ਤੁਸੀਂ ਨੂੰ। ਤਾਂ ਮੇਰੀ ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਕਾਲੂ ਭਾਜੀ ਨੂੰ, ਮੇਰੇ ਦੋਸਤ ਨੂੰ ਪੂਰਾ ਸਪੋਰਟ ਦਿਓ ਔਰ ਜਿੰਨਾ ਜਿੰਨਾ ਸਾਡੇ ਕੋਲੋਂ, ਦੋਸਤਾਂ ਕੋਲੋਂ ਹੋ ਸਕਦਾ ਜੀ ਇਹਦਾ ਕੰਮ ਕਰਨੀ, ਉਹ ਅਸੀਂ ਕਰਾਂਗੇ। ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ।
ਮਾਨਯੋਗ ਮੇਰੇ ਪਿੰਡ ਦੇ ਭੈਣੋ ਤੇ ਭਰਾਵੋ, ਤੇ ਬਾਹਰ ਤੋਂ ਆਏ ਹੋਏ ਮੇਰੇ ਜਿੰਨੇ ਵੀ ਆਪਣੇ ਵੱਡੇ ਸੱਜਣ ਨੇ, ਮੈਂ ਇਹਨਾਂ ਦਾ ਹਾਰਦਿਕ ਸਵਾਗਤ ਕਰਦਾ। ਬਾਕੀ ਤੁਹਾਨੂੰ ਪਤਾ ਕਿ ਮੈਂ ਕਾਹਦੇ ਵਾਸਤੇ ਖੜਾ ਹੋਇਆ ਅੱਗੇ, ਸਾਰਿਆਂ ਨੂੰ ਪਤਾ। ਇਸ ਵਾਰੀ ਮੀਟਰ ਖਿੱਚੋਗੇ ਨਹੀਂ? ਹਾਂ ਜਾਂ ਨਾ ਕਰੋ ਯਾਰ, ਮੀਟਰ ਖਿੱਚੋਗੇ? ਅੱਛਾ, ਜਿਹੜਾ ਜਿਹੜਾ ਬੰਦਾ ਕਹਿੰਦਾ ਵੀ ਠੀਕ ਹੈ ਖਿੱਚਣਾ, ਹੱਥ ਖੜਾ ਕਰੋ।
ਇਹਨਾਂ ਨੂੰ ਇਹ ਦਿੱਤਾ ਕਿ ਸਾਡੇ ਪਿੰਡ 'ਚ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਬਹੁਤ ਚੰਗਾ ਲੱਗਿਆ। ਇਸ ਕਰਕੇ ਪਿੰਡ ਵਾਸੀਆਂ ਨੇ ਇਹਨਾਂ ਨੂੰ ਪਹਿਲੇ ਹੀ ਮਤਲਬ ਬੜੇ ਵਧੀਆ ਤਰੀਕੇ ਨਾਲ ਸਮਝਿਆ ਕਿ ਸਾਡਾ ਪਿੰਡ, ਜਿਹੜਾ ਸਾਡੇ ਪਿੰਡ ਦਾ ਸਰਪੰਚ ਹੈ, ਉਹ ਕਮਲ ਕਿਸ਼ੋਰ ਹੀ ਬਣਨਾ ਚਾਹੀਦਾ ਹੈ। ਤੇ ਜਿਸ ਕਰਕੇ ਸਾਰੇ ਪਿੰਡ ਨੂੰ ਬਹੁਤ ਬੇਨਤੀ ਕੀਤੀ ਜਾਂਦੀ ਹੈ ਕਿ ਹੱਥ ਜੋੜ ਕੇ ਮੈਂ ਇਹੀ ਕਹਿੰਦੀ ਹਾਂ ਕਿ ਸਾਰੇ ਹੀ ਇਸ ਨੂੰ ਵੋਟ ਪਾਉਣ ਤਾਂ ਜੋ ਕਿ ਇਹ ਕਾਮਯਾਬ ਹੋ ਜਾਏ।
ਸਰ, ਮੇਰਾ ਨਾਮ ਕੇਸਰ ਸਿੰਘ, ਪਿੰਡ ਭੁੰਬੋਤਾੜ। ਮੈਨੂੰ ਸਰਬਸੰਮਤੀ ਨਾਲ ਇਹਨਾਂ ਨੇ ਪੈਂਚ ਚੁਣਿਆ ਹੈਗਾ। ਅਸੀਂ ਹਰ ਕਮਲ ਦੇ ਸਰਪੰਚ ਦੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਨੂੰ ਤਿਆਰ ਹੈ। ਇਹ ਕੰਮ ਵਧੀਆ, ਬਹੁਤ ਵਧੀਆ ਮੁੰਡਾ ਕੰਮ ਕਰ ਰਿਹਾ, ਪਹਿਲੇ ਤੋਂ ਵੀ ਤੇ ਹੁਣ ਵੀ ਤੋਂ ਵੀ ਬਹੁਤ ਵਧੀਆ ਕੰਮ ਕਰਨਗੇ। ਅਸੀਂ ਇਹਨਾਂ ਦਾ ਪਿੰਡ ਨੂੰ, ਅੱਜ ਪਿੰਡ ਦੇ ਵਾਸੀਆਂ ਨੂੰ ਸਰਪੰਚ ਕਾਲੂ ਨੂੰ ਵੱਧ ਚੜ੍ਹ ਕੇ ਵੋਟਾਂ ਵੀ ਪਾਵਾਂਗੇ ਤੇ ਇਹਨਾਂ ਨਾਲ ਸਹਿਯੋਗ ਵੀ ਦਿਆਂਗੇ।
ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਕਮਲ ਕਿਸ਼ੋਰ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਓ, ਕਿਉਂਕਿ ਜਿਹੜੇ ਸਾਡੇ ਪਿੰਡ ਦੇ ਜਿਹੜੇ ਅਧੂਰੇ ਕੰਮ ਪਏ ਹੋਏ ਨੇ, ਉਹਨਾਂ ਨੂੰ ਅਸੀਂ ਪੂਰਾ ਕਰਨਾ। ਅਸੀਂ ਕਈ ਸਾਡੇ ਬਹੁਤ ਸਾਰੇ ਕੰਮ ਇੱਦਾਂ ਦੇ ਹੈਗੇ ਜਿਹੜੇ ਪਹਿਲ ਕੇ ਮਤਲਬ ਕਿ ਨਹੀਂ ਹੋ ਸਕੇ, ਉਹ ਕੰਮ ਅਸੀਂ ਮਿੱਥੇ ਹੋਏ ਆ, ਉਹ ਅਸੀਂ ਕਰਨੇ ਆ। ਤੇ ਕਮਲ ਕਿਸ਼ੋਰ ਜੀ ਦਾ ਜਿਹੜਾ ਕੰਮ ਕਰਨ ਦਾ ਜਿਹੜਾ ਢੰਗ ਤਰੀਕਾ ਹੈਗਾ, ਉਹ ਬਹੁਤ ਹੀ ਵਧੀਆ ਸਾਨੂੰ ਲੱਗਾ ਤੇ ਪਿੰਡ ਵਾਸੀਆਂ ਨੇ ਇਹ ਸੋਚਿਆ ਕਿ ਹਾਂ ਵੀ ਕਮਲ ਕਿਸ਼ੋਰ ਜੀ ਨੂੰ ਹੀ ਅਸੀਂ ਸਰਪੰਚ ਜਿਹੜਾ ਹੈਗਾ ਅਸੀਂ ਚੁਣਨਾ ਹੈ। ਤੋ ਸਾਰਿਆਂ ਨੇ ਹੀ ਕਮਲ ਕਿਸ਼ੋਰ ਜੀ ਨੂੰ ਵੋਟਾਂ ਪਾਣੀਆਂ ਵੱਧ ਤੋਂ ਵੱਧ ਤੇ ਆਉਣ ਵਾਲੀ 15 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਕਾਮਯਾਬ ਬਣਾਉਣਾ ਜੀ।
ਅੱਜ ਸਾਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਕਮਲ ਕਿਸ਼ੋਰ ਕਾਲੂ ਨੂੰ ਸਰਪੰਚ ਦੀ ਚੋਣ ਲੜਨ ਵਾਸਤੇ ਜੋ ਮੌਕਾ ਦਿੱਤਾ ਹੈ, ਜੋ ਪਿੰਡ ਦੇ ਅਧੂਰੇ ਰਹੇ ਕੰਮ ਰਹਿੰਦੇ ਨੇ ਜਿੰਨੇ ਵੀ, ਸਾਨੂੰ ਉਮੀਦ ਹੈ ਕਿ ਵਧੀਆ ਤਰੀਕੇ ਨਾਲ ਇਹਨਾਂ ਚੀਜ਼ਾਂ ਨੂੰ ਸਾਰੀਆਂ ਨੂੰ ਪੂਰਾ ਕਰਨਗੇ ਔਰ ਲੋਕਾਂ ਦੀ ਜੋ ਮੰਗ ਹੈ, ਜਿਸ ਕਰਕੇ ਇਹਨਾਂ ਨੂੰ ਮੌਕਾ ਮਿਲਿਆ ਹੈ ਇਲੈਕਸ਼ਨ ਲੜਨ ਦਾ, ਔਰ ਰੱਬ ਕਰੇ ਵੀ ਸਰਪੰਚ ਬਣਨ ਔਰ ਵਧੀਆ ਤਰੀਕੇ ਨਾਲ ਜੋ ਹੈ ਲੋਕਾਂ ਦੇ ਉਹ ਕੰਮਾਂ ਨੂੰ ਕਰਨ। ਧੰਨਵਾਦ ਜੀ।
ਸਰਪੰਚ ਜਿੰਦਾਬਾਦ! ਕਾਲੂ ਸਰਪੰਚ ਜਿੰਦਾਬਾਦ!